ਜਿਹੜੇ ਲੋਕਾਂ ਦੇ ਗੁੰਮ ਹੋਏ ਸੀਗੇ, ਅੱਜ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ? ਕਿੰਨੇ ਫੋਨ ਨੇ ਸਰ, ਕੀ ਕੀ ਹੋਈ ਹੈ?
ਮਾਨਸਾ ਪੁਲਿਸ ਵੱਲੋਂ ਇੱਕ CEIR portal ਹੈਗਾ, ਉਹਦੇ ਰਾਹੀਂ ਲੋਕਾਂ ਦੇ 50 ਗਵਾਚੇ ਹੋਏ ਮੋਬਾਈਲ ਅੱਜ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰ ਰਹੇ ਹੈਗੇ। ਜਿਹੜਾ ਇਹ CEIR ਜੋ ਪੋਰਟਲ ਹੈਗਾ, ਜਿਸ ਕੀ full form Central Equipment Identity Register ਹੈਗਾ, ਇਹਦੇ ਉੱਪਰ ਜਦੋਂ ਵੀ ਕਿਸੇ ਬੰਦੇ ਦਾ ਮੋਬਾਈਲ ਗਵਾ ਜਾਂਦਾ ਹੈਗਾ, ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸਾਡੇ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਜੋ ਸਾਡੀ ਸਾਈਬਰ ਸੈੱਲ ਹੈਗੀ, ਉੱਥੇ ਜਾ ਕੇ ਉਸਕੀ ਕੰਪਲੇਂਟ ਦਰਜ ਰਜਿਸਟਰ ਕਰਾਓ। ਉਹਦੇ ਲਈ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈਗੀ। ਪਹਿਲਾ ਹੈਗਾ ਉਸਕਾ ਜੋ IMEI number ਹੈਗਾ, ਦੂਜਾ ਉਸਕਾ ਜੋ ਮੋਬਾਈਲ ਕਾ ਬਿੱਲ ਹੈਗਾ ਔਰ ਤੀਸਰਾ ਤੁਹਾਡਾ ਆਧਾਰ ਕਾਰਡ। ਇਹ ਤਿੰਨ ਚੀਜ਼ਾਂ ਰਾਹੀਂ ਉਹ ਕੰਪਲੇਂਟ ਦਰਜ ਰਜਿਸਟਰ ਹੋ ਜਾਂਦੀ ਹੈਗੀ। ਉਹਦੇ ਬਾਅਦ ਮੈਂ ਅਸੀਂ ਮੋਬਾਈਲ ਨੂੰ ਸਰਚਿੰਗ 'ਤੇ ਲਗਾ ਦਿੰਦੇ ਹਾਂ। ਜਦੋਂ ਮਿਲਦਾ ਹੈਗਾ ਤਾਂ ਇੱਕ ਮੈਸੇਜ ਜਨਰੇਟ ਹੁੰਦਾ ਹੈ, ਉਹਦੇ ਰਾਹੀਂ ਫਿਰ ਅਸੀਂ ਇਸ ਨੂੰ ਲੱਭਦੇ ਹੈਗੇ। ਤੋ ਜਦੋਂ ਸੇ ਇਹ ਪੋਰਟਲ ਲਾਗੂ ਹੋਇਆ ਸੀ, ਮਾਨਸਾ ਪੁਲਿਸ ਵੱਲੋਂ ਟੋਟਲ ਹੁਣ ਤੱਕ 534 ਮੋਬਾਈਲ ਰਿਕਵਰ ਕਰਕੇ ਔਰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਏ ਹੈਗੇ। ਤਾਂ ਇਹ ਮਾਨਸਾ ਪੁਲਿਸ ਕੀ ਇੱਕ ਚੰਗਾ ਉਪਰਾਲਾ ਹੈ। ਅੱਗੇ ਅਸੀਂ ਕੁਝ ਕੁਝ ਮਹੀਨੇ ਬਾਅਦ ਮੇਂ ਜਦੋਂ ਸਾਡੇ ਕੋਲ ਇੱਕ ਸਬਸਟੈਂਟਿਵ ਫਿਗਰ ਇਕੱਠੀ ਹੋ ਜਾਂਦੀ ਹੈ ਮੋਬਾਈਲ ਕੀ, ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰਦੇ ਹੈਗੇ।
ਸਰ, ਅੱਜ ਕਿੰਨੀ ਕੀਮਤ ਹੈ ਅੱਜ ਮੋਬਾਈਲ ਪਰ ਅੱਜ?
तो अराउंड देखो, जैसे 50 ਮੋਬਾਈਲ ਅੱਜ ਅਸੀਂ ਸੁਪੁਰਦ ਕਰ ਰਹੇ ਹੈਗੇ, तो इनकी तकरीबन ਕੀਮਤ 6 ਲੱਖ ਕੇ ਆਸ-ਪਾਸ ਹੈਗੀ, ਜੋ ਸਾਰੇ ਮੋਬਾਈਲਾਂ ਕੀ ਐਵਰੇਜ ਅਸੀਂ ਕੀਮਤ ਨਿਕਾਲੇ।
ਸਰ, ਇਹ ਮੋਬਾਈਲ ਨੇ ਜਿਹੜੇ ਝਪਟਮਾਰ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਲੁਟੇਰੇ ਨੇ, ਉਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਜਾਂ ਆਮ ਹੀ ਜਿਹੜੇ ਗੁੰਮ ਹੋ ਜਾਂਦੇ ਸੀ, ਸਿਰਫ ਊਂ ਡਿੱਗ ਪੈਂਦੇ ਸੀ ਉਹ ਮੋਬਾਈਲ?
ਬੇਸਿਕਲੀ ਜੋ ਸਨੈਚਿੰਗ ਵਾਲੇ, ਉਹ ਵੱਖਰੇ ਅਸੀਂ ਟਰੇਸ ਕਰਕੇ ਉਸ ਥਰੂ ਲੀਗਲ ਪ੍ਰੋਸੈਸ ਅਡਾਪਟ ਕਰਕੇ ਕਰਦੇ ਹੈਗੇ। ਇਹ ਬੇਸਿਕਲੀ ਜੋ ਗੁੰਮ ਹੋ ਜਾਂਦੇ ਹੈਗੇ ਲੋਕ, ਜਾ ਕੇ ਔਰ ਸਾਂਝ ਕੇਂਦਰ ਦੇ ਵਿੱਚ ਜਾਂ ਪੁਲਿਸ ਸਟੇਸ਼ਨ ਜਾਂ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਰਜਿਸਟਰ ਕਰਵਾਉਂਦੇ ਹੈਗੇ, ਉਹ ਵਾਲੇ ਮੋਬਾਈਲ ਅਸੀਂ ਲੱਭ ਕੇ ਔਰ ਲੋਕਾਂ ਨੂੰ ਦੇ ਰਹੇ ਹਾਂ।